ਸੁਹਾਗਣ ਤੋਂ ਮੈਂ ਬਣੀ ਅਭਾਗਣ, ਤੈਂ ਕੈਸੀ ਸੱਟ ਵੇ ਚੰਦਰਿਆ ਮਾਰੀ। ਸੁਹਾਗਣ ਤੋਂ ਮੈਂ ਬਣੀ ਅਭਾਗਣ, ਤੈਂ ਕੈਸੀ ਸੱਟ ਵੇ ਚੰਦਰਿਆ ਮਾਰੀ। ਹਾਏ ਤਿੱਲਾ ਤਿੱਲਾ ਹੋ ਗਈ ਵੇ ਸੱਜਣਾ, ਹਾਏ ਤਿੱਲਾ ਤਿੱਲਾ ਹੋ ਗਈ ਵੇ ਸੱਜਣਾ, ਸਾਡੀ ਸੱਧਰਾਂ ਭਰੀ ਕਿਆਰੀ। ਮਹਿੰਦੀ ਤਲੀਆਂ ਤੋਂ ਲਹਿ ਗਈ, ਮੈਂ ਪਰਾਹੁਣੀ ਬਣੀ ਰਹਿ ਗਈ। ਵੇ ਮੈਂ ਚਾਰੇ ਪਾਸੇ ਚੰਨਾ ਮਸ਼ਹੂਰ ਹੋ ਕੇ ਹਰੀ ਆਂ, ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉੱਜੜ ਗਏ ਰਾਹ ਵੇ, ਉਹਨਾਂ ਰਾਹਾਂ 'ਚ ਗਵਾਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉੱਜੜ ਗਏ ਰਾਹ ਵੇ, ਉਹਨਾਂ ਰਾਹਾਂ 'ਚ ਗਵਾਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਹਾਏ ਮੁਕੱਦਮੇ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ, ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਕਹਿਰ ਲੇਖਾਂ ਨੇ ਕਮਾਇਆ, ਸਾਨੂੰ ਸੋਚਾਂ ਨੇ ਹਰਾਇਆ। ਮੈਨੂੰ ਦੇਣ ਲਈ ਸਜ਼ਾ ਵੀ ਰੱਬ ਆਪ ਥੱਲੇ ਆਇਆ। ਕਹਿਰ ਲੇਖਾਂ ਨੇ ਕਮਾਇਆ, ਸਾਨੂੰ ਸੋਚਾਂ ਨੇ ਹਰਾਇਆ। ਮੈਨੂੰ ਦੇਣ ਲਈ ਸਜ਼ਾ ਵੀ ਰੱਬ ਧਰਤੀ ਤੇ ਆਇਆ। ਤੂੰ ਹੀ ਦੱਸੀਂ ਦਾਅਵੇਦਾਰਾ ਵੇ ਮੈਂ ਖੋਟੀ ਕਿ ਖਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ। ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀ ਆਂ।
ਉਹ ਪਹਿਲਾਂ ਸਿੰਘ ਕੁਝ ਕਹਿੰਦੇ ਨੀ, ਧੱਕਾ ਬਹੁਤਾ ਸਹਿੰਦੇ ਨੀ। ਪਹਿਲਾਂ ਸਿੰਘ ਕੁਝ ਕਹਿੰਦੇ ਨੀ, ਧੱਕਾ ਬਹੁਤਾ ਸਹਿੰਦੇ ਨੀ। ਸ਼ੇਰ ਬਣਦੀ ਕੌਮ ਖਾਲਸਾ, ਸ਼ੇਰ ਬਣਦੀ ਕੌਮ ਖਾਲਸਾ, ਜਦੋਂ ਇਹ ਅਣਖ ਜਗਾ ਲੈਂਦੇ। ਉਹ ਬਾਂਦਰ ਛੇੜਨ ਕੌਮ ਸ਼ੇਰਾਂ ਦੀ, ਜੋ ਜਬਾੜੇ ਪਾੜ ਦਿੰਦੇ। ਉਹ ਬਾਂਦਰ ਛੇੜਨ ਕੌਮ ਸ਼ੇਰਾਂ ਦੀ, ਜੋ ਜਬਾੜੇ ਪਾੜ ਦਿੰਦੇ। ਫੇਰ ਉੱਚੀਆਂ ਚੋਟੀਆਂ ਨਾਲ ਸੂਰਮੇ ਉਹ ਮੱਥਾ ਲਾ ਲੈਂਦੇ। ਉਹ ਟਲ ਜੋ ਟਲ ਜੋ ਓ ਪਹਾੜੀਓ, ਸਾਡਾ ਖਾ ਥੋਤੋਂ ਨਹੀਂ ਹੁੰਦਾ। ਬਾਲੀਵੁੱਡ ਨੇ ਜੋ ਟੰਗ ਕੇ ਰੱਖੀ, ਲਾਗੀ ਉਹਦੇ ਪਿੱਛੇ ਨਾ ਕਰਾ ਲਿਓ ਕੁੰਡਾ। ਪਹਿਲਾਂ ਪਹਿਲਾਂ ਸੂਰਮੇ ਹੱਥ ਬੰਨ੍ਹ ਸਮਝਾਉਂਦੇ, ਉਹ ਉੱਚੀਆਂ ਚੋਟੀਆਂ ਨਾਲ ਸੂਰਮੇ ਉਹ ਮੱਥਾ ਲਾ ਲੈਂਦੇ। ਬਾਂਦਰ ਛੇੜਨ ਕੌਮ ਸ਼ੇਰਾਂ ਦੀ, ਜੋ ਜਬਾੜੇ ਪਾੜ ਦਿੰਦੇ। ਬੁਲਟ ਖਾਲਸਾ ਮਾਰ ਪਟਾਕੇ, ਉਹ ਕਰਦਾ ਰਹੂ ਚੜ੍ਹਾਈ। ਉਹ ਬੁਲਟ ਖਾਲਸਾ ਮਾਰ ਪਟਾਕੇ, ਕਰਦਾ ਰਹੂ ਚੜ੍ਹਾਈ। ਅੜਿਆ ਜਿਹੜਾ ਮੂਹਰੇ ਖਾਲਸੇ, ਉਹਦੀ ਕੁੱਲ ਹੈ ਅਲਖ ਮਿਟਾਈ। ਓਏ ਅੜਿਆ ਜਿਹੜਾ ਮੂਹਰੇ ਖਾਲਸੇ, ਉਹਦੀ ਕੁੱਲ ਹੈ ਅਲਖ ਮਿਟਾਈ। ਹੱਸ ਹੱਸ ਕੇ ਜੋ ਮੌਤ ਨੂੰ ਗਲ ਨਾਲ ਨੇ ਲਾਉਂਦੇ, ਓਏ ਉੱਚੀਆਂ ਚੋਟੀਆਂ ਨਾਲ ਸੂਰਮੇ ਉਹ ਮੱਥਾ ਲਾ ਲੈਂਦੇ। ਉਹ ਬਾਂਦਰ ਛੇੜਨ ਕੌਮ ਸ਼ੇਰਾਂ ਦੀ, ਜੋ ਜਬਾੜੇ ਪਾੜ ਦਿੰਦੇ। ਉਹ ਬਾਂਦਰ ਛੇੜਨ ਕੌਮ ਸ਼ੇਰਾਂ ਦੀ, ਜੋ ਜਬਾੜੇ ਪਾੜ ਦਿੰਦੇ।